ਕਹਿੰਦੇ ਕੀਰਤਨ ਸੁਣਦੇ ਜੇ ਗੁਰੂ ਦਾ ਸ਼ਬਦ ਸਮਝ ਆ ਜਾਵੇ ਤੇ ਇੱਕ ਦਿਨ ਦਿਵ ਦ੍ਰਿਸ਼ਟੀ ਮਿਲ ਜਾਂਦੀ ਹੈ। ਅਗਲਾ ਬਚਨ ਕੀਤਾ, ਕਹਿੰਦੇ ਕੀਰਤਨ ਸੁਣਦੇ ਜੇ ਸ਼ਬਦ ਦਾ ਰਸ ਮਾਣੀਏ। ਕੀਰਤਨ ਸੁਣਦੇ ਆ ਜਿਹੜਾ ਇਹ ਸਾਡਾ ਮਨੂ ਹੈ, ਜਿਹੜੀ ਅੰਦਰ ਜਿਉੜਾ ਹੈ, ਇਹ ਅਗਰ ਸ਼ਬਦ ਦਾ ਰਸ ਮਾਣੇ ਤੇ ਮਹਾਰਾਜ ਕਹਿੰਦੇ ਗੁਰੂ ਹਰਿਰਾਏ ਸਾਹਿਬ ਕੀਰਤਨ ਏਡੀ ਵੱਡੀ ਦਾਤ ਹੈ, ਕੀਰਤਨ ਸੁਣਦੇ ਆ ਜੇ ਇਹ ਜਿਉੜਾ ਸ਼ਬਦ ਦਾ ਰਸ ਮਾਣੇ ਅੰਦਰ ਪ੍ਰਕਾਸ਼ ਪੈਦਾ ਹੋ ਜਾਂਦਾ। ਆਖੋ ਸਤਨਾਮ, ਅੰਦਰ ਪ੍ਰਕਾਸ਼ ਹੋ ਜਾਂਦਾ। ਅਗਲਾ ਬਚਨ ਕੀਤਾ, ਕੀਰਤਨ ਸੰਗਤ ਵਿੱਚ ਜਾਏ ਕੇ ਸੁਣੀਏ ਤੇ ਗਾਵੀਏ, ਇਹਦਾ ਆਨੰਦ ਹੀ ਹੋਰ ਹੈ। ਆਖੋ ਸਤਨਾਮ। ਕੀਰਤਨ ਸੰਗਤ ਵਿੱਚ ਜਾਏ ਕੇ ਗਾਵੀਏ ਸੁਣੀਏ, ਇਹਦਾ ਆਨੰਦ ਹੀ ਹੋਰ ਹੈ। ਅਖੀਰਲਾ ਬਚਨ ਕੀਤਾ ਗੁਰੂ ਹਰਿਰਾਏ ਸਾਹਿਬ ਜੀ ਨੇ, ਕੀਰਤਨ ਸੁਣਦੇ ਆ, ਇਹ ਵੀ ਮੈਨੂੰ ਬੜਾ ਵੱਜਾ ਜੀ ਬਚਨ, ਤੇ ਚਿੱਤ ਕਰੇ ਤੇ ਸੁਣਨ ਤੋਂ ਬਾਅਦ ਜੈਕਾਰਾ ਬੁਲਾਇਓਗਾ ਜੀ। ਛੇਵਾਂ ਬਚਨ ਗੁਰੂ ਹਰਿਰਾਏ ਸਾਹਿਬ ਕਹਿੰਦੇ ਕੀਰਤਨ ਸੁਣਦੇ ਜਿਹੜਾ ਜਗਿਆਸੂ ਆਤਮ ਰਸ ਵਿੱਚ ਪਹੁੰਚ ਜਾਂਦਾ, ਕੀਰਤਨ ਸੁਣਦੇ ਉਹਨੂੰ ਕੋਈ ਪਤਾ ਨਹੀਂ ਕੌਣ ਆ ਰਿਹਾ ਕੌਣ ਜਾ ਰਿਹਾ, ਕੀਰਤਨ ਸੁਣਦਿਆਂ ਜਿਹੜਾ ਜਗਿਆਸੂ ਆਤਮ ਰਸ ਵਿੱਚ ਪਹੁੰਚ ਜਾਂਦਾ ਉਹਨੂੰ ਜ਼ਿੰਦਗੀ ਵਿੱਚ ਕਦੀ ਮਾਇਆ ਦਾ ਸੇਕ ਨਹੀਂ ਲੱਗ ਸਕਦਾ। ਹਾਏ ਹਾਏ ਨਿਹਾਲ,
ਸਤਿ ਸ੍ਰੀ ਅਕਾਲ।
ਬੜੀ ਵੱਡੀ ਗੱਲ ਜੇ, ਜਲਦਾ ਪਿਆ ਜਗਤ ਮਾਇਆ ਦੀ ਅੱਗ ਵਿੱਚ, ਆਖੋ ਸਤਨਾਮ। ਪਰ ਜਿਹੜਾ ਕੀਰਤਨ ਸੁਣਦਿਆਂ ਆਤਮ ਰਸ 'ਚ ਚਲਾ ਗਿਆ ਉਹਨੂੰ ਮਾਇਆ ਦਾ ਸੇਕ ਨਹੀਂ ਲੱਗਦਾ। ਬਹੁਤ ਵੱਡੀ ਗੱਲ। ਮੇਰਾ ਮਨ ਹੁੰਦਾ ਬੱਚਾ ਵੀ ਸਮਝੇ ਕਥਾ ਕੀ ਹੋਈ ਹੋਈ, ਆਮ ਜਗਿਆਸੂ ਵੀ ਵੀ ਕੀ ਗੁਰੂ ਗੋਬਿੰਦ ਸਿੰਘ ਨੇ ਕੀ ਕਹਿਤਾ ਵੀ ਜਿਹੜਾ ਕੀਰਤਨ ਸੁਣਦੇ ਆਤਮ ਰਸ 'ਚ ਪਹੁੰਚ ਜਾਵੇ ਉਹਨੂੰ ਮਾਇਆ ਦਾ ਸੇਕ ਨਹੀਂ ਲੱਗਦਾ। ਜੇ ਨਾ ਪਤਾ ਲੱਗਾ ਹੋਵੇ ਨਾ, ਇੱਕ ਮਾਂ ਨਾ ਆਪਣੇ ਪੁੱਤਰ ਤੋਂ ਤੰਗ ਬੜੀ ਸੀ, ਆਖੋ ਸਤਨਾਮ, ਤੰਗ ਬੜੀ, ਉਹਨੂੰ ਹੋ ਗਈ ਕੈਂਸਰ, ਜਿੰਨੀਆਂ ਵੀ ਕੀਮੋ ਕੁਮੋ ਲੱਗਣੀ ਹੈ ਬਸ ਹੁਣ ਡਾਕਟਰਾਂ ਦੇ ਵੀ ਹੱਥ ਖੜੇ ਆ ਵੀ ਦੋ ਦਿਨ ਜਾਂ ਤਿੰਨ ਦਿਨ ਜਾਂ ਚਾਰ ਦਿਨ। ਉਹਦੀ ਬੇਟੀ ਸੀ ਅਮਰੀਕਾ, ਉਹਨੇ ਬੁਲਾ ਲਿਆ ਸੀ ਉਹਨੂੰ। ਹੁਣ ਉਹਨੂੰ ਵੀ ਪਤਾ ਸੀ ਵੀ ਬਜ਼ੁਰਗ ਮਾਤਾ ਨੂੰ ਵੀ ਮੈਂ ਜਾਣਾ ਦੋ ਚਾਰ ਦੋ ਤਿੰਨ ਦਿਨਾਂ ਦੀ ਮਹਿਮਾਨ। ਆਪਣੀ ਬੇਟੀ ਨੂੰ ਕਹਿੰਦੀ ਵੀ ਮੁੰਡੇ ਤੋਂ ਮੈਂ ਦੁਖੀ ਹਾਂ, ਜਿੰਨੀ ਗੁਲਾਬ ਵਕੀਲ ਨੂੰ ਵਸੀਕੇ ਨੂੰ ਸਾਰੀ ਲਿਖਤ ਕਰ, ਇਹ ਮਕਾਨ ਜੋ ਨਗਦ ਜੋ ਗਹਿਣਾ ਮੈਂ ਤੇਰੇ ਨਾਂ ਕਰਨਾ।
ਗੱਲ ਸੁਣਿਓ ਧਿਆਨ ਨਾਲ, ਬੱਚਿਆਂ ਨੂੰ ਪਤਾ ਲੱਗੇ ਵੀ ਮਾਇਆ ਦਾ ਸੇਕ ਤੋਂ ਪਰੇ ਕੀ ਹੁੰਦਾ। ਉਹ ਧੀ ਨੇ ਮਾਂ ਦੇ ਪੈਰ ਫੜ ਲਏ, ਤੇਰੇ ਫੜ ਲਏ ਮਾਂ ਦੇ। ਮਾਤਾ, ਭਾਵੇਂ ਤੂੰ ਮੇਰੇ ਵੀਰੇ ਤੋਂ ਦੁਖੀ ਹੈ, ਆਪਣੇ ਪੁੱਤਰ ਤੋਂ, ਭਾਵੇਂ ਉਹਨੇ ਨਹੀਂ, ਪਰ ਮੇਰੀ ਬੇਨਤੀ ਹੈ ਇੰਜ ਨਾ ਕਰਕੇ ਮੈਨੂੰ ਸਾਰਾ ਕੁਝ ਦੇ। ਨਹੀਂ, ਭਾਵੇਂ ਉਹ ਤੇਰੀ ਨਹੀਂ ਸੇਵਾ ਕਰ ਸਕਿਆ, ਭਾਵੇਂ ਤੇਰੇ ਲਈ ਪ੍ਰੋਬਲਮਾਂ ਪੈਦਾ ਕੀਤੀਆਂ, ਮੈਂ ਤੇ ਕਹਾਂਗੀ ਮੈਨੂੰ ਅਮਰੀਕਾ 'ਚ ਬੈਠੇ ਸਭ ਕੁਝ ਮਿਲਿਆ ਵੀ ਮੇਰਾ ਹਿੱਸਾ ਵੀ ਉਹਦੇ ਨਾਂ ਕਰ। ਜੇ ਤੇਰਾ ਬਿਲਕੁਲ ਨਹੀਂ ਮਨ ਤੇ ਕਮ ਸੇ ਕਮ ਅੱਧਾ ਸਾਰਾ ਕੁਝ ਉਹਦੇ ਨਾਂ ਕਰ, ਅੱਧਾ ਮੇਰੇ ਨਾਂ ਕਰ। ਮੈਨੂੰ ਸਾਰਾ ਨਹੀਂ ਚਾਹੀਦਾ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ ਜੇ ਇਹੋ ਜੀ ਗੱਲ ਉਹੋ ਹੀ ਕਹੇਗਾ ਜਿਹੜਾ ਮਾਇਆ ਦੇ ਸੇਕ ਤੋਂ ਬਚਿਆ ਹੋਏਗਾ, ਆਮ ਬੰਦਾ ਨਹੀਂ ਕਹਿੰਦਾ।
ਸਤਿ ਸ੍ਰੀ ਅਕਾਲ।
ਦੇ ਸੇਕ ਤੋਂ ਹਾਂ, ਇਹ ਆਮ ਬੰਦਾ ਨਹੀਂ ਕਹਿ ਸਕਦਾ ਉਹ, ਨਹੀਂ ਤੇ ਉਹ ਸ਼ੁਕਰ ਕਰ, ਹਾਂ ਹਾਂ ਉਹਨੇ ਤਾਂ ਤੈਨੂੰ ਸਾਰੀ ਜ਼ਿੰਦਗੀ ਤੰਗ ਕੀਤਾ, ਬਿਲਕੁਲ ਮਾਂ ਉਹਨੂੰ ਨਹੀਂ ਕੁਝ ਦੇਣਾ।
ਸਤਿ ਸ੍ਰੀ ਅਕਾਲ।
ਆਖੋ ਸਤਨਾਮ। ਕਿਉਂਕਿ ਇਹ ਭਾਵੇਂ ਅਮਰੀਕਾ ਬੈਠਾ ਜਿੰਨੀ ਮਰਜ਼ੀ ਹੋਵੇ, ਜਦ ਤੱਕ ਰੱਜ ਨਹੀਂ ਆਇਆ, ਗੱਲ ਤੇ ਰੱਜ ਦੀ ਹੈ। ਤ੍ਰਿਸ਼ਨਾ ਬੂਝੇ ਹਰ ਕੇ ਨਾਲ, ਬਿਨਾਂ ਸੰਤੋਖ ਨਹੀਂ ਕੋਈ ਰਾਜੇ, ਆਣ ਨਾਲ ਥੋੜੀ ਰਾਜੇ ਰੱਜ। ਤੇ ਗੁਰੂ ਰਾਜ ਸਾਹਿਬ ਕਹਿੰਦੇ ਵੀ ਜਿਹੜਾ ਕੀਰਤਨ ਸੁਣਦੇ ਆਤਮ ਰਸ 'ਚ ਪਹੁੰਚ ਜਾਂਦਾ ਨਾ, ਉਹ ਫਿਰ ਮਾਇਆ ਦੇ ਸੇਕ ਤੋਂ ਬਚ। ਇਹ ਗੱਲ ਮੈਂ ਨਿੱਕੀ ਜੀ ਤੁਹਾਨੂੰ ਅਸਲੀਅਤ ਸੁਣਾਈ, ਕਿਸ ਵਾਸਤੇ? ਉਹ ਬੱਚੀ ਆਤਮ ਰਸ 'ਚ ਨਾ ਪਹੁੰਚੀ ਹੋਵੇ, ਉਹ ਸਾਰਾ ਗੱਲ ਹੀ ਉਲਟੀ ਹੋਵੇ, ਹਾਂ ਇਹਨੂੰ ਕੁਝ ਨਹੀਂ ਦੇਣਾ, ਸਾਰਾ ਕੁਝ ਮੇਰੇ ਨਾਲ ਕਰੋ ਸੋਚ। ਪਰ ਉਹ ਬੱਚੀ ਆਤਮ ਰਸ 'ਚ ਪਹੁੰਚੀ ਹੈ ਕਿ ਮਾਤਾ ਨੇ ਚੱਲ ਜਾਣਾ ਹੈ, ਜੇ ਮੈਂ ਭਰਾ ਦਾ ਹਿੱਸਾ ਇੰਜ ਲੈ ਵੀ ਲਾਂਗੀ, ਸਾਰੀ ਜ਼ਿੰਦਗੀ ਉਹ ਹਿੱਸਾ ਮੈਨੂੰ ਕਦੀ ਸੁੱਖ ਨਹੀਂ ਭੋਗਣ ਦੇ। ਉਹਦੇ 'ਚ ਹਾਹ ਨਹੀਂ, ਹਾਹ ਲੱਗ ਗਈ। ਜਿਹੜਾ ਮਾਇਆ ਤੋਂ ਟੱਪਿਆ ਪਿਆ ਸੇਕ ਤੋਂ, ਉਹਦੇ ਲਈ ਗੱਲ ਹੀ ਕੁਝ ਨਹੀਂ ਹੁੰਦੀ। ਦੋ ਭਰਾਵਾਂ ਦੀ ਵੰਡ ਹੋ ਰਹੀ ਹੈ, ਅਗਰ ਉਹ ਆਤਮ ਰਸ 'ਚ ਪਹੁੰਚਿਆ ਇੱਕ ਭਰਾ, ਜੇ ਪੰਜ ਲੱਖ ਭਰਾ ਨੂੰ ਵੱਧ ਜਾ ਰਹੇਗਾ, ਉਲਟਾ ਖੁਸ਼ ਹੋਏਗਾ। ਇੱਥੇ ਝਗੜਾ ਨਹੀਂ ਕਰਨਾ, ਜੇ ਹਿਸਾਬ 'ਚ ਫਰਕ ਹੈ ਤੇ ਪਿਆ ਰਹਿਣ ਦਿਓ ਫਰਕ, ਇਹਨੂੰ ਵੱਧ ਜਾਂਦੇ ਜਾਣ ਦਿਓ। ਹੁਣ ਇਹ ਚੀਜ਼ ਨੂੰ ਤੁਹਾਡੇ ਚੋਂ ਉਹ ਹੀ ਸਮਝ ਪਾਏਗਾ ਜਿਹੜਾ ਇੱਥੇ ਪਹੁੰਚਿਆ ਹੋਏਗਾ। ਇਹ ਮਾਇਆ ਮੋਇਆ ਸਭ ਖਿਡੌਣੇ ਜਾਪਦੇ ਨੇ, ਉਹ ਦੇਣ ਵਾਲੇ ਨਾਲ ਯਾਰੀ ਪੈ ਜਾਂਦੀ। ਆਖੋ ਸਤਨਾਮ, ਉਹਦੇ ਨਾਲ ਪੈ ਜਾਂਦੀ ਯਾਰੀ।
ਅੱਜ ਕੁਦਰਤੀ ਇਹ ਗੱਲ ਨਿਕਲ ਆਈ, ਅੰਦਰ ਵਸਾ ਲਓ। ਬੰਦਾ ਜੋੜੇ ਪਲੀ ਪਲੀ, ਬੰਦਾ ਜੋੜੇ, ਬੋਲੋ, ਬੰਦਾ ਜੋੜੇ ਰੱਬ ਲੁਟਾਵੇ ਕੁੱਪਾ। ਕੁੱਪਾ ਸਮਝਦੇ ਹੋ? ਕਰਾਂ ਹੇਰਾ ਫੇਰੀ, ਇਹਦਾ ਪੰਜ ਲੱਖ ਹਿੱਸਾ ਮੈਨੂੰ ਆ ਜੇ, ਫਲਾਣੀ ਗੱਲ 'ਚ ਮੈਨੂੰ ਆ ਜੇ, ਮੈਨੂੰ ਜੋੜੋ ਪਲੀ ਪਲੀ। ਜਿਸ ਦਿਨ ਰੱਬ ਆ ਗਿਆ ਨਾ ਲੁਟਾਉਣ ਤੇ, ਉਹਨੇ ਫਿਰ ਦੋ ਮਹੀਨੇ 'ਚ ਵੀਹ ਲੱਖ ਲਵਾ ਦੇਣਾ ਹਸਪਤਾਲਾਂ 'ਚ। ਆਖੋ ਸਤਨਾਮ। ਤੂੰ ਜਿੰਨਾ ਮਰਜ਼ੀ ਇੱਧਰ ਉੱਧਰੋਂ ਕਰ ਲੈ ਇਕੱਠਾ, ਜੇ ਉਹ ਆ ਗਿਆ ਫਿਰ ਮਹੀਨੇ ਡੇਢ 'ਚ ਇਹੋ ਜਿਹੇ ਪਾਸੇ ਲਵਾ ਦੇਗਾ ਜਿਹੜੇ ਤੇਰੇ ਕਿਸੇ ਕੰਮ ਨਾ ਆਏ। ਆਖੋ ਸਤਨਾਮ। ਆਹੀ ਸੰਗਤ ਆ ਕੇ ਸਿੱਖਣਾ। ਇਹ ਗੁਰੂ ਹਰਿ ਸਾਹਿਬ ਜੀ ਦੇ ਬਚਨ ਨੇ। ਪੰਜਵਾਂ ਬਚਨ ਸ਼ੁਭ ਅਮਲ ਕੀ ਨੇ? ਕੀਰਤਨ ਸੁਣਨ ਦਾ ਅਭਿਆਸ ਪਕਾਓ, ਮਨੂ ਇਹਨੂੰ ਖੁਰਾਕ ਦਿਓ, ਇਹਨੂੰ ਵਿਹਲਿਆਂ ਦਾ ਕੰਮ ਨਾ ਸਮਝੋ। ਬਹੁਤ ਮਜਬੂਰੀ ਹੋਵੇ ਸਫ਼ਰ 'ਚ ਉਹ ਲਾਈਵ ਲਾ ਲਓ, ਇੱਥੇ ਨੇੜੇ ਵਾਲੇ ਇੱਥੇ ਆਓ, ਦੂਰ ਵਾਲੇ ਫਿਰ ਲਾਈਵ 'ਚ। ਪਰ ਇਹੋ ਜਿਹੇ ਲਾਈਵ 'ਚ ਬੈਠੋ ਕਿ ਹੁਕਮਨਾਮੇ ਤੋਂ ਪਹਿਲਾਂ ਚਾਹ ਪੀਣੀ ਨਹੀਂ। ਆਖੋ ਸਤਨਾਮ। ਨਹੀਂ ਤਾਂ ਘਰ ਕਈ ਵਾਰੀ ਹੋ ਜਾਂਦਾ, ਲੱਤਾਂ ਇੱਧਰ ਖੋਲ ਲਓ, ਉੱਧਰ ਖੋਲ ਲਓ, ਕਦੀ ਇੱਧਰ ਬਹਿ ਜਾਓ, ਉੱਧਰ ਬਹਿ ਜਾਓ। ਇੱਥੇ ਤੇ ਭੈ ਹੈ ਨਾ ਗੁਰੂ ਦਾ। ਆਖੋ ਸਤਨਾਮ। ਘਰ ਵਿੱਚ ਲਾਈਵ ਥੋੜਾ ਭੈ ਨਿਕਲ ਜਾਂਦਾ, ਵਿੱਚ ਪਾਣੀ ਆ ਗਿਆ, ਵਿੱਚ ਕੁਝ ਆ ਗਿਆ। ਇਹ ਘਰਾਂ 'ਚ ਲਾਈਵ ਵੇਖਣ ਵਾਲੇ ਵੀ ਇਸ ਭਾਵਨਾ ਨਾਲ ਬੈਠੋ, ਅਸੀਂ ਵੀ ਹਜ਼ੂਰੀ 'ਚ ਬੈਠੇ ਹੋਏ ਹਾਂ। ਆਖੋ ਸਤਨਾਮ। ਇਹ ਮੇਰੇ ਗੁਰੂ ਹਰਿ ਸਾਹਿਬ ਦਾ ਭਜਨ, ਕੀਰਤਨ ਸੁਣਨ ਦਾ ਅਭਿਆਸ ਪਕਾਉਣਾ ਚਾਹੀਦਾ ਹੈ, ਜਿਹਦੇ ਵਿੱਚ ਮਹਾਰਾਜ ਨੇ ਖੋਲਿਆ ਬਚਨ ਨੂੰ। ਕਹਿੰਦੇ ਜਿਹੜਾ ਕੀਰਤਨ ਸੁਣਦੇ ਸੁਣਦੇ ਆਤਮ ਰਸ ਵਿੱਚ ਪਹੁੰਚ ਜਾਵੇ, ਉਹ ਮਾਇਆ ਦੇ ਸੇਕ ਤੋਂ ਵੀ ਬਚ ਜਾਂਦਾ ਹੈ, ਉਹਨੂੰ ਗਿਆਨ ਹੋ ਜਾਂਦਾ ਹੈ, ਮੈਂ ਦੂਜੇ ਢੰਗਾਂ ਨਾਲ ਜਿੰਨਾ ਮਰਜ਼ੀ ਕਮਾ ਲਵਾਂ, ਉਹਨੇ ਕੁੱਪਾ ਇੱਕੋ ਦਿਨ ਹੀ ਮੇਰਾ ਕੰਮ ਕਰ ਦੇਣਾ। ਇਸ ਕਰਕੇ ਪਹਿਲੇ ਹੀ ਮੈਂ ਇਸ ਸੇਕ ਤੋਂ ਬਚਿਆ ਰਵਾਂ। ਜੇ ਮੇਰੇ ਕਰਕੇ ਕਿਸੇ ਦੂਜੇ ਦਾ ਸਵਰਦਾ ਤੇ ਸਵਰੇ। ਮੈਂ ਕਹਿੰਦਾ ਕੁੜੀ ਦੇ ਚਰਨ ਧੋ ਕੇ ਪੀ ਲਈ, ਉਹ ਅਮਰੀਕਾ ਦੀ ਬੱਚੀ ਦੇ ਚਰਨ ਧੋ ਕੇ ਪੀ ਲਈਏ, ਉਹਦਾ ਭਰਾ ਕਿੰਨੀਆਂ ਅਸੀਸਾਂ ਦਿੰਦਾ ਹੋਏਗਾ ਕਿ ਮੈਂ ਮਾਂ ਦੀ ਸੇਵਾ ਨਹੀਂ ਕੀਤੀ, ਮੈਂ ਮਾਂ ਨਾਲ ਲੜਦਾ ਰਿਹਾ, ਮੈਂ ਮਾਂ ਨੂੰ ਬੁਰਾ ਕਰਦਾ ਰਿਹਾ, ਮੇਰੀ ਭੈਣ ਨੇ ਅੱਧੇ ਕਾਗਜ਼ ਜਾਇਦਾਦ ਦੇ, ਅੱਧਾ ਸੋਨਾ, ਅੱਧਾ ਕੈਸ਼, ਤਾਂ ਵੀ ਮੇਰੇ ਹਿੱਸੇ ਦਾ ਮੇਰੇ ਘਰ ਭੇਜ ਦਿੱਤਾ। ਇੱਕ ਜੈਕਾਰਾ ਬੁਲਾਓ ਗੱਜ ਕੇ ਪਿਆਰ ਦੇ ਨਾਲ। ਆਹ ਮਾਇਆ ਦੇ ਸੇਕ, ਹੋਰ ਕੀ ਆਹ ਸਿੱਖਣਾ ਆ ਕੇ,
ਸਤਿ ਸ੍ਰੀ ਅਕਾਲ।
ਆਹ ਇੱਥੇ ਸਿੱਖਣਾ।